ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਡੋਂਕੀ ਲਾ ਅਮਰੀਕਾ ਗਏ ਪੁੱਤ ਦੀ ਕਹਾਣੀ। ਨੌਜਵਾਨ ਦੀ ਕਹਾਣੀ ਸੁਣ ਕੇ ਰੂਹ ਕੰਬ ਜਾਵੇਗੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਨੌਜਵਾਨ ਦੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡਾ ਹੋਇਆ ਸੀ। ਉਸ ਨੌਜਵਾਨ ਦਾ ਨਾਂ ਸੀ ਜਸਕਰਨ, ਉਮਰ ਵੀਹ ਸਾਲਾਂ ਦੇ ਕਰੀਬ। ਪਿੰਡ ਵਿੱਚ ਰਹਿੰਦਾ ਸੀ ਆਪਣੇ ਮਾਪਿਆਂ ਨਾਲ। ਬਾਪੂ ਜੀ ਖੇਤਾਂ ਵਿੱਚ ਮਿਹਨਤ ਕਰਦੇ, ਮਾਂ ਜੀ ਘਰ ਸੰਭਾਲਦੀ ਅਤੇ ਛੋਟੀ ਭੈਣ ਸਕੂਲ ਜਾਂਦੀ। ਜਸਕਰਨ ਨੂੰ ਬਚਪਨ ਤੋਂ ਹੀ ਅਮਰੀਕਾ ਜਾਣ ਦਾ ਸੁਪਨਾ ਸੀ, ਕਿਉਂਕਿ ਪਿੰਡ ਵਿੱਚ ਆਉਂਦੇ ਜਾਂਦੇ ਲੋਕ ਅਕਸਰ ਅਮਰੀਕਾ ਵੱਲੋਂ ਆਉਣ ਵਾਲੇ ਰਿਸ਼ਤੇਦਾਰਾਂ ਦੀਆਂ ਕਹਾਣੀਆਂ ਸੁਣਾਉਂਦੇ। ਉਹ ਸੋਚਦਾ ਕਿ ਅਮਰੀਕਾ ਵਿੱਚ ਡਾਲਰ ਵਰ੍ਹਦੇ ਨੇ, ਵੱਡੀਆਂ ਗੱਡੀਆਂ, ਉੱਚੀਆਂ ਇਮਾਰਤਾਂ ਅਤੇ ਆਸਾਨ ਜ਼ਿੰਦਗੀ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਸੁਪਨਾ ਉਸ ਨੂੰ ਕਿੱਥੇ ਲੈ ਜਾਵੇਗਾ। ਇੱਕ ਦਿਨ ਪਿੰਡ ਵਿੱਚ ਇੱਕ ਏਜੰਟ ਆਇਆ ਜੋ ਡੋਂਕੀ ਰੂਟ ਬਾਰੇ ਗੱਲਾਂ ਕਰਦਾ ਸੀ। ਡੋਂਕੀ ਰੂਟ ਮਤਲਬ ਮੈਕਸੀਕੋ ਵੱਲੋਂ ਅਮਰੀਕਾ ਵਿੱਚ ਗੈਰਕਾਨੂੰਨੀ ਤਰੀਕੇ ਨਾਲ ਵੜਨਾ, ਜਿੱਥੇ ਖਤਰੇ ਹੀ ਖਤਰੇ ਨੇ। ਜਸਕਰਨ ਨੇ ਉਸ ਏਜੰਟ ਨੂੰ ਮਿਲ ਕੇ ਪੁੱਛਿਆ ਕਿ ਕਿੰਨੇ ਪੈਸੇ ਲੱਗਣਗੇ। ਏਜੰਟ ਨੇ ਕਿਹਾ ਪੰਜਾਹ ਲੱਖ ਰੁਪਏ ਅਤੇ ਵਾਅਦਾ ਕੀਤਾ ਕਿ ਸਭ ਕੁਝ ਆਸਾਨ ਹੋ ਜਾਵੇਗਾ। ਜਸਕਰਨ ਨੇ ਘਰ ਵਿੱਚ ਗੱਲ ਕੀਤੀ। ਬਾਪੂ ਜੀ ਨੇ ਮਨ੍ਹਾ ਕੀਤਾ ਕਿ ਬੇਟਾ ਖਤਰਨਾਕ ਹੈ, ਪਰ ਜਸਕਰਨ ਨੇ ਕਿਹਾ ਕਿ ਮੈਂ ਪੈਸੇ ਕਮਾ ਕੇ ਘਰ ਨੂੰ ਸੰਵਾਰਾਂਗਾ। ਆਖਰ ਬਾਪੂ ਜੀ ਨੇ ਖੇਤ ਵੇਚ ਕੇ ਪੈਸੇ ਜੋੜੇ ਅਤੇ ਜਸਕਰਨ ਨੂੰ ਭੇਜ ਦਿੱਤਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਥੋਂ, ਜਿੱਥੇ ਜਸਕਰਨ ਦਾ ਸਫ਼ਰ ਸ਼ੁਰੂ ਹੋਇਆ। ਉਹ ਦਿੱਲੀ ਏਅਰਪੋਰਟ ਤੋਂ ਮੈਕਸੀਕੋ ਪਹੁੰਚਿਆ। ਉੱਥੇ ਏਜੰਟ ਦੇ ਆਦਮੀ ਨੇ ਉਸ ਨੂੰ ਮਿਲਿਆ ਅਤੇ ਇੱਕ ਗਰੁੱਪ ਵਿੱਚ ਸ਼ਾਮਲ ਕੀਤਾ। ਗਰੁੱਪ ਵਿੱਚ ਹੋਰ ਵੀ ਨੌਜਵਾਨ ਸਨ, ਸਭ ਦੇ ਸੁਪਨੇ ਇੱਕੋ ਜਿਹੇ। ਪਰ ਜਿਵੇਂ ਹੀ ਉਹ ਮੈਕਸੀਕੋ ਦੇ ਜੰਗਲਾਂ ਵਿੱਚ ਵੜੇ, ਖਤਰੇ ਸ਼ੁਰੂ ਹੋ ਗਏ। ਰਾਤ ਨੂੰ ਠੰਡ, ਦਿਨ ਨੂੰ ਗਰਮੀ, ਪਾਣੀ ਦੀ ਘਾਟ ਅਤੇ ਭੁੱਖ। ਜਸਕਰਨ ਨੂੰ ਯਾਦ ਆਉਂਦੀ ਘਰ ਦੀ ਰੋਟੀ, ਮਾਂ ਦੀ ਲੋਰੀ ਅਤੇ ਭੈਣ ਦੀ ਹੱਸੀ। ਇੱਕ ਵਾਰ ਉਹਨਾਂ ਨੂੰ ਕਾਰਟਲ ਵਾਲੇ ਮਿਲੇ, ਜਿਨ੍ਹਾਂ ਨੇ ਪੈਸੇ ਮੰਗੇ ਅਤੇ ਨਾ ਦੇਣ ਤੇ ਧਮਕੀਆਂ ਦਿੱਤੀਆਂ। ਜਸਕਰਨ ਦੇ ਇੱਕ ਸਾਥੀ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਉਹ ਵੇਖ ਕੇ ਰੋ ਪਿਆ। ਇਹ ਪਹਿਲਾ ਝਟਕਾ ਸੀ ਜਿਸ ਨੇ ਉਸ ਨੂੰ ਅਹਿਸਾਸ ਕਰਵਾਇਆ ਕਿ ਸੁਪਨੇ ਕਿੰਨੇ ਮਹਿੰਗੇ ਪੈ ਸਕਦੇ ਨੇ। ਪਰ ਅਜੇ ਤਾਂ ਸਫ਼ਰ ਅੱਧਾ ਵੀ ਨਹੀਂ ਹੋਇਆ ਸੀ। ਅੱਗੇ ਰੇਗਿਸਤਾਨ ਸੀ, ਜਿੱਥੇ ਪੈਰਾਂ ਹੇਠ ਰੇਤ ਅਤੇ ਉੱਪਰ ਧੁੱਪ। ਉਹ ਸੋਚਦਾ ਰਹਿੰਦਾ ਕਿ ਕੀ ਉਹ ਘਰ ਵਾਪਸ ਜਾ ਸਕਦਾ ਹੈ, ਪਰ ਪਿੱਛੇ ਮੁੜਨਾ ਵੀ ਅਸੰਭਵ ਸੀ। ਇਸ ਪੈਰੇ ਵਿੱਚ ਅਸੀਂ ਵੇਖਦੇ ਹਾਂ ਕਿ ਕਿਵੇਂ ਇੱਕ ਸਧਾਰਨ ਨੌਜਵਾਨ ਦਾ ਸੁਪਨਾ ਉਸ ਨੂੰ ਖਤਰੇ ਵੱਲ ਧੱਕਦਾ ਹੈ ਅਤੇ ਇਹ ਕਹਾਣੀ ਅੱਗੇ ਵਧੇਗੀ, ਜਿੱਥੇ ਹਰ ਕਦਮ ਤੇ ਮੌਤ ਖੜ੍ਹੀ ਹੈ। ਤੁਸੀਂ ਰਹੋ ਜੁੜੇ ਹੋਏ, ਕਿਉਂਕਿ ਇਹ ਕਹਾਣੀ ਨਾ ਸਿਰਫ ਰੂਹ ਕੰਬਾਵੇਗੀ, ਬਲਕਿ ਸਿੱਖ ਵੀ ਦੇਵੇਗੀ ਕਿ ਜ਼ਿੰਦਗੀ ਵਿੱਚ ਛੋਟੇ ਰਸਤੇ ਕਿੰਨੇ ਲੰਬੇ ਹੋ ਸਕਦੇ ਨੇ।
ਜਸਕਰਨ ਅਤੇ ਉਸ ਦੇ ਗਰੁੱਪ ਨੇ ਮੈਕਸੀਕੋ ਦੇ ਜੰਗਲਾਂ ਨੂੰ ਪਾਰ ਕਰਨਾ ਸ਼ੁਰੂ ਕੀਤਾ ਅਤੇ ਹਰ ਰਾਤ ਉਹਨਾਂ ਨੂੰ ਡਰ ਲੱਗਦਾ ਸੀ ਕਿ ਕੋਈ ਜੰਗਲੀ ਜਾਨਵਰ ਜਾਂ ਕਾਰਟਲ ਵਾਲੇ ਆ ਜਾਣ। ਇੱਕ ਰਾਤ ਨੂੰ ਬਾਰਿਸ਼ ਹੋਈ, ਸਭ ਭਿੱਜ ਗਏ ਅਤੇ ਠੰਡ ਨਾਲ ਕੰਬ ਰਹੇ ਸਨ। ਜਸਕਰਨ ਨੇ ਆਪਣੇ ਸਾਥੀ ਨੂੰ ਕਿਹਾ ਕਿ ਭਾਈ, ਘਰ ਨੂੰ ਯਾਦ ਕਰ, ਪਰ ਸਾਥੀ ਨੇ ਕਿਹਾ ਕਿ ਅੱਗੇ ਵਧੋ, ਨਹੀਂ ਤਾਂ ਸਭ ਵਿਅਰਥ ਜਾਵੇਗਾ। ਅਗਲੇ ਦਿਨ ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ, ਜਿੱਥੇ ਲੋਕੀ ਉਹਨਾਂ ਨੂੰ ਪਾਣੀ ਦਿੱਤਾ, ਪਰ ਡਰ ਵੀ ਰਹੇ ਸਨ ਕਿ ਪੁਲਿਸ ਨੂੰ ਪਤਾ ਨਾ ਲੱਗ ਜਾਵੇ। ਜਸਕਰਨ ਨੂੰ ਯਾਦ ਆਇਆ ਉਸ ਦੇ ਪਿੰਡ ਵਿੱਚ ਵੀ ਅਜਿਹੇ ਲੋਕ ਆਉਂਦੇ ਸਨ ਜੋ ਵਿਦੇਸ਼ ਜਾਣ ਵਾਲੇ ਹੁੰਦੇ ਅਤੇ ਉਹਨਾਂ ਨੂੰ ਮਦਦ ਕਰਨ ਵਾਲੇ ਵੀ ਡਰਦੇ ਸਨ। ਉਹ ਸੋਚਦਾ ਕਿ ਕੀ ਇਹ ਸਭ ਵਰਤ ਰਹੇ ਨੇ, ਪਰ ਫਿਰ ਵੀ ਅੱਗੇ ਵਧਦੇ ਗਏ। ਰਸਤੇ ਵਿੱਚ ਉਹਨਾਂ ਨੂੰ ਇੱਕ ਨਦੀ ਪਾਰ ਕਰਨੀ ਪਈ। ਪਾਣੀ ਤੇਜ਼ ਵਹਿ ਰਿਹਾ ਸੀ ਅਤੇ ਇੱਕ ਸਾਥੀ ਵਹਿ ਗਿਆ। ਜਸਕਰਨ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਬਚਾ ਸਕਿਆ। ਉਹ ਰੋ ਪਿਆ ਅਤੇ ਕਿਹਾ ਕਿ ਭਗਵਾਨ ਕੀ ਕਰ ਰਿਹਾ ਹੈ। ਇਹ ਘਟਨਾ ਨੇ ਉਸ ਨੂੰ ਤੋੜ ਦਿੱਤਾ, ਪਰ ਗਰੁੱਪ ਦੇ ਲੀਡਰ ਨੇ ਕਿਹਾ ਕਿ ਅੱਗੇ ਵਧੋ, ਅਮਰੀਕਾ ਨੇੜੇ ਹੈ। ਉਹਨਾਂ ਨੇ ਰੇਗਿਸਤਾਨ ਵਿੱਚ ਵੜਨਾ ਸੀ, ਜਿੱਥੇ ਧੁੱਪ ਨੇ ਸਭ ਨੂੰ ਸਾੜ ਦਿੱਤਾ। ਪਾਣੀ ਖਤਮ ਹੋ ਗਿਆ ਅਤੇ ਭੁੱਖ ਨੇ ਮਾਰਨਾ ਸ਼ੁਰੂ ਕੀਤਾ। ਜਸਕਰਨ ਨੇ ਆਪਣੇ ਬੈਗ ਵਿੱਚੋਂ ਛੋਟੀ ਜਿਹੀ ਰੋਟੀ ਕੱਢੀ ਜੋ ਘਰ ਤੋਂ ਲਿਆਈ ਸੀ ਅਤੇ ਉਸ ਨੂੰ ਯਾਦ ਆਈ ਮਾਂ ਦੀ ਹੱਥ ਦੀ ਰੋਟੀ। ਉਹ ਸੋਚਦਾ ਕਿ ਮਾਂ ਨੂੰ ਕੀ ਪਤਾ ਮੈਂ ਇੱਥੇ ਮਰ ਰਿਹਾ ਹਾਂ। ਰਾਤ ਨੂੰ ਤਾਰੇ ਵੇਖ ਕੇ ਉਹ ਗੱਲਾਂ ਕਰਦੇ। ਇੱਕ ਸਾਥੀ ਨੇ ਮਜ਼ਾਕ ਕੀਤਾ ਕਿ ਅਮਰੀਕਾ ਪਹੁੰਚ ਕੇ ਵੱਡੀ ਪਾਰਟੀ ਕਰਾਂਗੇ, ਬਰਗਰ ਖਾਵਾਂਗੇ ਅਤੇ ਡਾਲਰ ਗਿਣਾਂਗੇ। ਇਹ ਮਜ਼ਾਕ ਨੇ ਥੋੜੀ ਜਿਹੀ ਹਾਸੀ ਲਿਆਂਦੀ, ਪਰ ਅੰਦਰੋਂ ਸਭ ਡਰੇ ਹੋਏ ਸਨ। ਅਗਲੇ ਦਿਨ ਉਹਨਾਂ ਨੂੰ ਬਾਰਡਰ ਪੈਟਰੋਲ ਵਾਲੇ ਮਿਲੇ। ਭੱਜਣ ਵਿੱਚ ਕਈ ਵਿਛੜ ਗਏ। ਜਸਕਰਨ ਇਕੱਲਾ ਹੋ ਗਿਆ ਅਤੇ ਰੇਤ ਵਿੱਚ ਡਿੱਗ ਪਿਆ। ਉਸ ਨੂੰ ਲੱਗਾ ਕਿ ਅੰਤ ਆ ਗਿਆ ਹੈ, ਪਰ ਫਿਰ ਉਸਨੇ ਆਪਣੇ ਬਾਪੂ ਜੀ ਦੀ ਗੱਲ ਯਾਦ ਕੀਤੀ ਕਿ ਬੇਟਾ, ਮਿਹਨਤ ਨਾਲ ਸਭ ਹੋ ਜਾਂਦਾ ਹੈ। ਉਹ ਉੱਠ ਕੇ ਅੱਗੇ ਵਧਿਆ ਅਤੇ ਅੰਤ ਵਿੱਚ ਅਮਰੀਕਾ ਵਿੱਚ ਵੜ ਗਿਆ। ਪਰ ਇਹ ਵੜਨਾ ਵੀ ਆਸਾਨ ਨਹੀਂ ਸੀ। ਉੱਥੇ ਪੁਲਿਸ ਨੇ ਉਸ ਨੂੰ ਫੜ ਲਿਆ ਅਤੇ ਜੇਲ੍ਹ ਵਿੱਚ ਪਾ ਦਿੱਤਾ। ਜਸਕਰਨ ਨੇ ਸੋਚਿਆ ਕਿ ਸੁਪਨਾ ਟੁੱਟ ਗਿਆ, ਪਰ ਅਜੇ ਵੀ ਉਮੀਦ ਸੀ ਕਿ ਕੋਈ ਵਕੀਲ ਮਿਲ ਜਾਵੇਗਾ। ਇਸ ਪੈਰੇ ਵਿੱਚ ਅਸੀਂ ਵੇਖਦੇ ਹਾਂ ਕਿ ਸਫ਼ਰ ਕਿੰਨਾ ਔਖਾ ਹੁੰਦਾ ਹੈ ਅਤੇ ਇਹ ਕਹਾਣੀ ਸਿੱਖਦੀ ਹੈ ਕਿ ਗੈਰਕਾਨੂੰਨੀ ਰਸਤੇ ਤੇ ਜਾਣ ਨਾਲ ਜ਼ਿੰਦਗੀ ਖਤਰੇ ਵਿੱਚ ਪੈ ਜਾਂਦੀ ਹੈ। ਤੁਸੀਂ ਅੱਗੇ ਸੁਣੋ, ਕਿਉਂਕਿ ਅਜੇ ਵੀ ਬਹੁਤ ਕੁਝ ਬਾਕੀ ਹੈ ਜੋ ਰੂਹ ਨੂੰ ਹਿਲਾ ਦੇਵੇਗਾ। ਅਮਰੀਕਾ ਵਿੱਚ ਜਸਕਰਨ ਨੂੰ ਜੇਲ੍ਹ ਵਿੱਚ ਰੱਖਿਆ ਗਿਆ, ਜਿੱਥੇ ਉਹ ਹੋਰ ਵੀ ਗੈਰਕਾਨੂੰਨੀ ਪ੍ਰਵਾਸੀਆਂ ਨਾਲ ਮਿਲਿਆ। ਉਹਨਾਂ ਵਿੱਚੋਂ ਕਈ ਪੰਜਾਬੀ ਵੀ ਸਨ, ਜਿਨ੍ਹਾਂ ਨੇ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ।
ਇੱਕ ਨੇ ਕਿਹਾ ਕਿ ਮੈਂ ਤਾਂ ਡੋਂਕੀ ਰੂਟ ਤੇ ਆਪਣੇ ਦੋਸਤ ਨੂੰ ਗੁਆ ਲਿਆ ਅਤੇ ਹੁਣ ਘਰ ਵਾਪਸ ਜਾਣਾ ਚਾਹੁੰਦਾ ਹਾਂ। ਜਸਕਰਨ ਨੇ ਉਸ ਨੂੰ ਪੁੱਛਿਆ ਕਿ ਕੀ ਅਮਰੀਕਾ ਅਸਲ ਵਿੱਚ ਚੰਗਾ ਹੈ, ਤਾਂ ਉਸ ਨੇ ਕਿਹਾ ਕਿ ਹਾਂ, ਪਰ ਗੈਰਕਾਨੂੰਨੀ ਤਰੀਕੇ ਨਾਲ ਨਹੀਂ। ਜੇਲ੍ਹ ਵਿੱਚ ਰਹਿ ਕੇ ਜਸਕਰਨ ਨੂੰ ਅਹਿਸਾਸ ਹੋਇਆ ਕਿ ਉਸ ਨੇ ਆਪਣੇ ਪਰਿਵਾਰ ਨੂੰ ਕਿੰਨਾ ਦੁੱਖ ਦਿੱਤਾ ਹੈ। ਉਹ ਰਾਤ ਨੂੰ ਰੋਂਦਾ ਅਤੇ ਮਾਂ ਨੂੰ ਯਾਦ ਕਰਦਾ। ਇੱਕ ਦਿਨ ਉਸ ਨੂੰ ਵਕੀਲ ਮਿਲਿਆ ਜੋ ਏਜੰਟ ਵੱਲੋਂ ਭੇਜਿਆ ਗਿਆ ਸੀ ਅਤੇ ਉਸ ਨੇ ਕਿਹਾ ਕਿ ਅਸੀਂ ਅਸਾਈਲਮ ਲਈ ਅਪਲਾਈ ਕਰਾਂਗੇ। ਪਰ ਇਹ ਪ੍ਰਕਿਰਿਆ ਲੰਬੀ ਸੀ ਅਤੇ ਪੈਸੇ ਵੀ ਲੱਗਦੇ ਸਨ। ਜਸਕਰਨ ਨੇ ਘਰ ਫੋਨ ਕੀਤਾ ਅਤੇ ਬਾਪੂ ਜੀ ਨੂੰ ਕਿਹਾ ਕਿ ਮੈਂ ਠੀਕ ਹਾਂ, ਪਰ ਅਸਲ ਵਿੱਚ ਉਹ ਟੁੱਟ ਚੁੱਕਾ ਸੀ। ਘਰ ਵਿੱਚ ਮਾਂ ਰੋ ਰਹੀ ਸੀ ਅਤੇ ਭੈਣ ਨੇ ਪੜ੍ਹਾਈ ਛੱਡ ਦਿੱਤੀ ਸੀ ਕਿਉਂਕਿ ਪੈਸੇ ਨਹੀਂ ਸਨ। ਬਾਪੂ ਜੀ ਨੇ ਵੱਡੇ ਕਰਜ਼ੇ ਲਏ ਸਨ ਅਤੇ ਖੇਤ ਵੇਚਣ ਨਾਲ ਪਿੰਡ ਵਿੱਚ ਬੇਇੱਜ਼ਤੀ ਵੀ ਹੋਈ ਸੀ। ਜਸਕਰਨ ਨੂੰ ਇਹ ਸਭ ਸੁਣ ਕੇ ਅੰਦਰੋਂ ਤੜਫ ਹੁੰਦੀ। ਅੰਤ ਵਿੱਚ ਉਸ ਨੂੰ ਰਿਹਾ ਕੀਤਾ ਗਿਆ, ਪਰ ਉਸ ਨੂੰ ਅਮਰੀਕਾ ਵਿੱਚ ਰਹਿਣ ਲਈ ਵਰਕ ਪਰਮਿਟ ਨਹੀਂ ਮਿਲਿਆ। ਉਹ ਗੈਰਕਾਨੂੰਨੀ ਤੌਰ ਤੇ ਰਹਿੰਦਾ ਅਤੇ ਛੋਟੇ-ਮੋਟੇ ਕੰਮ ਕਰਦਾ, ਜਿਵੇਂ ਰੈਸਟੋਰੈਂਟ ਵਿੱਚ ਬਰਤਨ ਧੋਣਾ ਜਾਂ ਖੇਤਾਂ ਵਿੱਚ ਮਿਹਨਤ। ਪੈਸੇ ਭੇਜਦਾ ਘਰ, ਪਰ ਬਹੁਤ ਘੱਟ, ਕਿਉਂਕਿ ਡਰ ਨਾਲ ਜੀ ਰਿਹਾ ਸੀ। ਇੱਕ ਵਾਰ ਉਸ ਨੂੰ ਪੁਲਿਸ ਨੇ ਫੇਰ ਫੜ ਲਿਆ ਅਤੇ ਡਿਪੋਰਟ ਕਰਨ ਦੀ ਧਮਕੀ ਦਿੱਤੀ। ਉਹ ਰੋ ਪਿਆ ਅਤੇ ਸੋਚਿਆ ਕਿ ਕੀ ਇਹ ਸੁਪਨਾ ਸੀ ਜਾਂ ਨਰਕ। ਰਸਤੇ ਵਿੱਚ ਉਸ ਨੇ ਨਵੇਂ ਦੋਸਤ ਬਣਾਏ। ਇੱਕ ਮੈਕਸੀਕਨ ਨੌਜਵਾਨ ਨੇ ਉਸ ਨੂੰ ਮਦਦ ਕੀਤੀ ਅਤੇ ਕਿਹਾ ਕਿ ਬੇਟਾ, ਜ਼ਿੰਦਗੀ ਵਿੱਚ ਸਹੀ ਰਸਤਾ ਚੁਣੋ। ਇਹ ਗੱਲ ਨੇ ਜਸਕਰਨ ਨੂੰ ਸਿੱਖਿਆ ਕਿ ਵਿਦੇਸ਼ ਜਾਣਾ ਚੰਗਾ ਹੈ, ਪਰ ਕਾਨੂੰਨੀ ਤਰੀਕੇ ਨਾਲ। ਉਹ ਹੁਣ ਸਮਝ ਗਿਆ ਸੀ ਕਿ ਡੋਂਕੀ ਰੂਟ ਨੇ ਉਸ ਨੂੰ ਜ਼ਿੰਦਗੀ ਤੋਂ ਵੱਡਾ ਸਬਕ ਦਿੱਤਾ ਹੈ। ਪਰ ਅਜੇ ਵੀ ਉਹ ਘਰ ਵਾਪਸ ਨਹੀਂ ਜਾ ਸਕਦਾ ਸੀ ਕਿਉਂਕਿ ਕਰਜ਼ੇ ਅਤੇ ਸੁਪਨੇ ਅਜੇ ਬਾਕੀ ਸਨ। ਇਸ ਪੈਰੇ ਵਿੱਚ ਅਸੀਂ ਵੇਖਦੇ ਹਾਂ ਕਿ ਅਮਰੀਕਾ ਪਹੁੰਚ ਕੇ ਵੀ ਦੁੱਖ ਖਤਮ ਨਹੀਂ ਹੁੰਦੇ ਅਤੇ ਇਹ ਕਹਾਣੀ ਤੁਹਾਨੂੰ ਭਾਵੁਕ ਕਰ ਦੇਵੇਗੀ ਕਿਉਂਕਿ ਇਹ ਅਸਲ ਜ਼ਿੰਦਗੀ ਵਾਂਗ ਹੈ। ਤੁਸੀਂ ਰਹੋ ਜੁੜੇ, ਅੱਗੇ ਵੀ ਟਵਿਸਟ ਨੇ ਜੋ ਰੂਹ ਨੂੰ ਕੰਬਾ ਦੇਣਗੇ। ਜਸਕਰਨ ਅਮਰੀਕਾ ਵਿੱਚ ਰਹਿੰਦਾ ਰਿਹਾ, ਪਰ ਉਸ ਨੂੰ ਹਰ ਵੇਲੇ ਡਰ ਲੱਗਦਾ ਕਿ ਕਦੇ ਫੜਿਆ ਜਾਵੇਗਾ। ਉਹ ਇੱਕ ਰੈਸਟੋਰੈਂਟ ਵਿੱਚ ਕੰਮ ਕਰਦਾ ਅਤੇ ਰਾਤ ਨੂੰ ਛੋਟੇ ਜਿਹੇ ਕਮਰੇ ਵਿੱਚ ਸੌਂਦਾ। ਉੱਥੇ ਉਸ ਨੂੰ ਇੱਕ ਪੰਜਾਬੀ ਪਰਿਵਾਰ ਮਿਲਿਆ ਜੋ ਕਾਨੂੰਨੀ ਤਰੀਕੇ ਨਾਲ ਆਏ ਸਨ ਅਤੇ ਉਹਨਾਂ ਨੇ ਉਸ ਨੂੰ ਮਦਦ ਕੀਤੀ। ਉਹਨਾਂ ਨੇ ਕਿਹਾ ਕਿ ਬੇਟਾ, ਪੜ੍ਹਾਈ ਕਰ ਅਤੇ ਵੀਜ਼ਾ ਲਈ ਅਪਲਾਈ ਕਰ, ਪਰ ਜਸਕਰਨ ਨੇ ਕਿਹਾ ਕਿ ਪੈਸੇ ਨਹੀਂ ਨੇ। ਉਹ ਯਾਦ ਕਰਦਾ ਆਪਣੇ ਪਿੰਡ ਨੂੰ ਜਿੱਥੇ ਉਹ ਦੋਸਤਾਂ ਨਾਲ ਖੇਡਦਾ, ਗੰਨੇ ਦੇ ਖੇਤਾਂ ਵਿੱਚ ਘੁੰਮਦਾ ਅਤੇ ਫੈਸਟੀਵਲ ਮਨਾਉਂਦਾ। ਇੱਕ ਵਾਰ ਉਸ ਨੂੰ ਖਬਰ ਮਿਲੀ ਕਿ ਘਰ ਵਿੱਚ ਬਾਪੂ ਜੀ ਬਿਮਾਰ ਹੋ ਗਏ ਨੇ ਅਤੇ ਮਾਂ ਰੋ ਰਹੀ ਹੈ। ਉਹ ਰੋ ਪਿਆ ਅਤੇ ਸੋਚਿਆ ਕਿ ਮੈਂ ਇੱਥੇ ਕੀ ਕਰ ਰਿਹਾ ਹਾਂ। ਉਸ ਨੇ ਪੈਸੇ ਭੇਜੇ ਪਰ ਘੱਟ ਸਨ ਅਤੇ ਘਰ ਵਾਲੇ ਕਹਿੰਦੇ ਕਿ ਵਾਪਸ ਆ ਜਾ।
ਪਰ ਉਹ ਕਹਿੰਦਾ ਕਿ ਹੁਣ ਵਾਪਸ ਜਾ ਕੇ ਕੀ ਕਰਾਂਗਾ, ਪਿੰਡ ਵਿੱਚ ਬੇਇੱਜ਼ਤੀ ਹੋਵੇਗੀ। ਇੱਕ ਦਿਨ ਉਸ ਨੂੰ ਇੱਕ ਨੌਕਰੀ ਮਿਲੀ ਵੱਡੇ ਸ਼ਹਿਰ ਵਿੱਚ, ਪਰ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਅਤੇ ਉਹ ਜ਼ਖਮੀ ਹੋ ਗਿਆ। ਹਸਪਤਾਲ ਵਿੱਚ ਉਸ ਨੂੰ ਪੈਸੇ ਨਹੀਂ ਸਨ ਅਤੇ ਡਾਕਟਰ ਨੇ ਕਿਹਾ ਕਿ ਬਿੱਲ ਭਰੋ। ਉਸ ਨੇ ਦੋਸਤਾਂ ਤੋਂ ਉਧਾਰ ਲਿਆ ਅਤੇ ਬਚ ਗਿਆ, ਪਰ ਇਹ ਘਟਨਾ ਨੇ ਉਸ ਨੂੰ ਤੋੜ ਦਿੱਤਾ। ਉਹ ਸੋਚਦਾ ਕਿ ਜੇ ਘਰ ਵਿੱਚ ਹੁੰਦਾ ਤਾਂ ਮਾਂ ਦੇਖਭਾਲ ਕਰਦੀ। ਅੱਗੇ ਉਸ ਨੂੰ ਇੱਕ ਔਰਤ ਮਿਲੀ ਜੋ ਅਮਰੀਕਨ ਸੀ ਅਤੇ ਉਹਨਾਂ ਵਿੱਚ ਦੋਸਤੀ ਹੋ ਗਈ। ਉਸ ਨੇ ਉਸ ਨੂੰ ਅੰਗਰੇਜ਼ੀ ਸਿਖਾਈ ਅਤੇ ਕਿਹਾ ਕਿ ਤੂੰ ਚੰਗਾ ਆਦਮੀ ਹੈ। ਇਹ ਦੋਸਤੀ ਨੇ ਉਸ ਨੂੰ ਥੋੜੀ ਖੁਸ਼ੀ ਦਿੱਤੀ, ਪਰ ਅੰਦਰੋਂ ਉਹ ਉਦਾਸ ਸੀ। ਇੱਕ ਵਾਰ ਉਸ ਨੇ ਘਰ ਫੋਨ ਕੀਤਾ ਅਤੇ ਭੈਣ ਨੇ ਕਿਹਾ ਕਿ ਬਾਪੂ ਜੀ ਨੂੰ ਹਾਰਟ ਅਟੈਕ ਆਇਆ ਹੈ। ਜਸਕਰਨ ਰੋ ਪਿਆ ਅਤੇ ਫੈਸਲਾ ਕੀਤਾ ਕਿ ਵਾਪਸ ਜਾਵਾਂਗਾ। ਪਰ ਵਾਪਸ ਜਾਣ ਲਈ ਵੀ ਖਤਰਾ ਸੀ, ਕਿਉਂਕਿ ਡਿਪੋਰਟ ਹੋਣ ਨਾਲ ਬੈਨ ਲੱਗ ਜਾਂਦਾ ਹੈ। ਉਹ ਫਿਰ ਵੀ ਰਿਸਕ ਲੈ ਕੇ ਵਾਪਸ ਆਇਆ ਅਤੇ ਪਿੰਡ ਪਹੁੰਚ ਕੇ ਬਾਪੂ ਜੀ ਨੂੰ ਮਿਲਿਆ। ਬਾਪੂ ਜੀ ਨੇ ਉਸ ਨੂੰ ਗਲੇ ਲਾ ਲਿਆ ਅਤੇ ਕਿਹਾ ਕਿ ਬੇਟਾ, ਘਰ ਹੀ ਸਭ ਕੁਝ ਹੈ। ਇਹ ਪਲ ਨੇ ਜਸਕਰਨ ਨੂੰ ਨਵੀਂ ਜ਼ਿੰਦਗੀ ਦਿੱਤੀ। ਉਹ ਹੁਣ ਪਿੰਡ ਵਿੱਚ ਰਹਿ ਕੇ ਖੇਤੀ ਕਰਦਾ ਅਤੇ ਨੌਜਵਾਨਾਂ ਨੂੰ ਸਮਝਾਉਂਦਾ ਕਿ ਡੋਂਕੀ ਰੂਟ ਨਾ ਜਾਓ। ਇਸ ਪੈਰੇ ਵਿੱਚ ਅਸੀਂ ਵੇਖਦੇ ਹਾਂ ਕਿ ਵਾਪਸੀ ਵੀ ਔਖੀ ਹੁੰਦੀ ਹੈ, ਪਰ ਪਰਿਵਾਰ ਦੀ ਮਹੱਤਤਾ ਸਭ ਤੋਂ ਵੱਡੀ ਹੈ। ਇਹ ਕਹਾਣੀ ਭਾਵੁਕ ਹੈ ਅਤੇ ਸਿੱਖ ਵੀ ਦਿੰਦੀ ਹੈ। ਜਸਕਰਨ ਦੀ ਵਾਪਸੀ ਨੇ ਪਿੰਡ ਵਿੱਚ ਹਲਚਲ ਮਚਾ ਦਿੱਤੀ। ਕਈ ਲੋਕ ਉਸ ਨੂੰ ਪੁੱਛਣ ਆਏ ਕਿ ਅਮਰੀਕਾ ਕਿਹੋ ਜਿਹਾ ਹੈ। ਉਹ ਕਹਿੰਦਾ ਕਿ ਚੰਗਾ ਹੈ, ਪਰ ਰਸਤਾ ਗਲਤ ਚੁਣਿਆ ਤਾਂ ਨਰਕ ਬਣ ਜਾਂਦਾ ਹੈ। ਉਸ ਨੇ ਆਪਣੇ ਅਨੁਭਵ ਸਾਂਝੇ ਕੀਤੇ ਅਤੇ ਨੌਜਵਾਨਾਂ ਨੂੰ ਕਿਹਾ ਕਿ ਪੜ੍ਹਾਈ ਕਰੋ ਅਤੇ ਕਾਨੂੰਨੀ ਵੀਜ਼ਾ ਲੈ ਕੇ ਜਾਓ। ਘਰ ਵਿੱਚ ਮਾਂ ਖੁਸ਼ ਸੀ ਅਤੇ ਭੈਣ ਨੇ ਫਿਰ ਪੜ੍ਹਾਈ ਸ਼ੁਰੂ ਕੀਤੀ। ਬਾਪੂ ਜੀ ਨੇ ਕਿਹਾ ਕਿ ਬੇਟਾ, ਹੁਣ ਮਿਲ ਕੇ ਕੰਮ ਕਰਾਂਗੇ ਅਤੇ ਕਰਜ਼ੇ ਉਤਾਰਾਂਗੇ। ਜਸਕਰਨ ਨੇ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ, ਜਿਵੇਂ ਡੇਅਰੀ ਫਾਰਮ, ਅਤੇ ਥੋੜੇ ਸਮੇਂ ਵਿੱਚ ਚੰਗਾ ਚੱਲ ਪਿਆ। ਉਹ ਹੁਣ ਪਿੰਡ ਵਿੱਚ ਇੱਕ ਮਿਸਾਲ ਬਣ ਗਿਆ ਸੀ ਕਿ ਵਾਪਸ ਆ ਕੇ ਵੀ ਸਫਲ ਹੋ ਸਕਦੇ ਹਾਂ। ਪਰ ਅੰਦਰੋਂ ਉਸ ਨੂੰ ਉਹ ਯਾਦਾਂ ਸਤਾਉਂਦੀਆਂ ਜੋ ਡੋਂਕੀ ਰੂਟ ਤੇ ਹੋਈਆਂ ਸਨ, ਜਿਵੇਂ ਸਾਥੀ ਦੀ ਮੌਤ ਅਤੇ ਭੁੱਖ ਦੇ ਦਿਨ। ਉਹ ਰਾਤ ਨੂੰ ਨੀਂਦ ਨਹੀਂ ਆਉਂਦੀ ਅਤੇ ਸੋਚਦਾ ਕਿ ਕੀ ਜੇ ਮੈਂ ਨਾ ਜਾਂਦਾ ਤਾਂ। ਇੱਕ ਵਾਰ ਉਸ ਨੂੰ ਉਸ ਮੈਕਸੀਕਨ ਦੋਸਤ ਦਾ ਫੋਨ ਆਇਆ ਜੋ ਕਹਿੰਦਾ ਕਿ ਤੂੰ ਠੀਕ ਹੈ ਨਾ? ਇਹ ਗੱਲ ਨੇ ਉਸ ਨੂੰ ਭਾਵੁਕ ਕਰ ਦਿੱਤਾ ਅਤੇ ਉਹਨਾਂ ਨੇ ਗੱਲਾਂ ਕੀਤੀਆਂ। ਜਸਕਰਨ ਨੇ ਫੈਸਲਾ ਕੀਤਾ ਕਿ ਉਹ ਆਪਣੀ ਕਹਾਣੀ ਨੂੰ ਲਿਖ ਕੇ ਕਿਤਾਬ ਬਣਾਵੇਗਾ ਤਾਂ ਜੋ ਹੋਰ ਨੌਜਵਾਨ ਨਾ ਜਾਣ। ਉਸ ਨੇ ਪਿੰਡ ਵਿੱਚ ਸੈਮੀਨਾਰ ਕੀਤੇ ਅਤੇ ਲੋਕਾਂ ਨੂੰ ਜਾਗਰੂਕ ਕੀਤਾ।
ਇਹ ਕੰਮ ਨੇ ਉਸ ਨੂੰ ਨਵੀਂ ਉਮੀਦ ਦਿੱਤੀ ਅਤੇ ਉਹ ਹੁਣ ਖੁਸ਼ ਸੀ। ਪਰ ਇੱਕ ਟਵਿਸਟ ਆਇਆ ਜਦੋਂ ਉਸ ਨੂੰ ਖਬਰ ਮਿਲੀ ਕਿ ਉਸ ਦਾ ਇੱਕ ਸਾਥੀ ਅਜੇ ਵੀ ਅਮਰੀਕਾ ਵਿੱਚ ਫਸਿਆ ਹੈ ਅਤੇ ਮਦਦ ਚਾਹੁੰਦਾ ਹੈ। ਜਸਕਰਨ ਨੇ ਉਸ ਨੂੰ ਮਦਦ ਕੀਤੀ ਅਤੇ ਵਾਪਸ ਬੁਲਾਇਆ। ਇਹਨੇ ਉਸ ਨੂੰ ਅਹਿਸਾਸ ਕਰਵਾਇਆ ਕਿ ਉਹ ਅੱਲਾ ਦੀ ਮਿਹਰ ਨਾਲ ਬਚ ਗਿਆ ਹੈ। ਇਸ ਪੈਰੇ ਵਿੱਚ ਅਸੀਂ ਵੇਖਦੇ ਹਾਂ ਕਿ ਵਾਪਸੀ ਤੋਂ ਬਾਅਦ ਜ਼ਿੰਦਗੀ ਨਵੀਂ ਸ਼ੁਰੂਆਤ ਹੈ ਅਤੇ ਇਹ ਕਹਾਣੀ ਤੁਹਾਨੂੰ ਪ੍ਰੇਰਨਾ ਦੇਵੇਗੀ ਕਿ ਗਲਤ ਰਸਤੇ ਤੋਂ ਵਾਪਸ ਮੁੜ ਕੇ ਵੀ ਸਫਲ ਹੋ ਸਕਦੇ ਹਾਂ। ਇਹ ਭਾਵੁਕ ਅਤੇ ਐਜੂਕੇਸ਼ਨਲ ਹੈ। ਇਸ ਕਹਾਣੀ ਦਾ ਸਬਕ ਇਹ ਹੈ ਕਿ ਡੋਂਕੀ ਵਰਗੇ ਗੈਰਕਾਨੂੰਨੀ ਰਸਤੇ ਤੇ ਜਾਣ ਨਾਲ ਨਾ ਸਿਰਫ ਆਪਣੀ ਜ਼ਿੰਦਗੀ ਖਤਰੇ ਵਿੱਚ ਪੈ ਜਾਂਦੀ ਹੈ, ਬਲਕਿ ਪਰਿਵਾਰ ਨੂੰ ਵੀ ਦੁੱਖ ਮਿਲਦਾ ਹੈ। ਨੌਜਵਾਨਾਂ ਨੂੰ ਚਾਹੀਦਾ ਹੈ ਕਿ ਪੜ੍ਹਾਈ ਅਤੇ ਮਿਹਨਤ ਨਾਲ ਕਾਨੂੰਨੀ ਤਰੀਕੇ ਨਾਲ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਨ ਅਤੇ ਘਰ ਵਿੱਚ ਰਹਿ ਕੇ ਵੀ ਸਫਲ ਹੋ ਸਕਦੇ ਹਾਂ। ਪਰਿਵਾਰ ਦੀ ਮਹੱਤਤਾ ਨੂੰ ਕਦੇ ਨਾ ਭੁੱਲੋ ਅਤੇ ਛੋਟੇ ਰਸਤੇ ਨਾ ਚੁਣੋ। ਇਹ ਸੰਦੇਸ਼ ਹੈ ਕਿ ਜ਼ਿੰਦਗੀ ਵਿੱਚ ਸਬਰ ਅਤੇ ਸਹੀ ਰਾਹ ਨਾਲ ਹੀ ਖੁਸ਼ੀ ਮਿਲਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।